बाबा जी ने कि राजा जी, ये क्या हो रहा है? वहां बोलो कि दोनों की नोक झोंक हो गई। ये नोक झोंक नहीं है, कुछ साथी नोक झोंक बना देते हैं। आपने खुद, मैंने तो मीडिया में सुना, उसने कहा कि यार, ये तो चाचा कह रहे हैं, तो फिर नोक झोंक का तो मेरे को
अगर बात की जाए तो बाढ़ वाले जो ग्रस्त क्षेत्र है, तो वहां पर आज भी डैमों से पानी छोड़ा जा रहा है।
आज हमने पता चला है कि फ्लड गेट छोड़े गए हैं, लेकिन ये मैन मेड डिजास्टर है। ये भगवंत मान साहब की सरकार ने और हिंदुस्तान की सरकार ने दिया हुआ तोहफा है। हमने ये भी बताया कि डैम में पानी पहले ही आउट ऑफ लिमिट था और हमने कहा था कि डैम का पानी छोड़ो सतलुज दरिया में और धीरे धीरे पाकिस्तान की तरफ। भाई, डैम तो भरा हुआ था, ऊपर से और पानी आ गया, तो आज फ्लड गेट उठाने पड़ गए। तो उससे पंजाब का नुकसान जो हुआ है, उसकी जिम्मेदार सीधा सीधे पंजाब के मुख्यमंत्री और पंजाब की सरकार और केंद्र सरकार।
ਰਾਜਾ ਜੀ,
आपको पता है, 1 तारीख को सीआईएसएफ भी आके हमारे पीएमबी भाखड़ा ब्यास मैनेजमेंट बोर्ड पर कब्जा करने वाले हैं। जो मैं कहूंगा कि भगवंत मान जी, मीटिंग बुलाओ, ले चलो हमें साथ, लेकिन अगर आप पंजाब के सपूत हो, अगर पंजाब के प्यार करते हो, सीआईएसएफ का कब्जा भाखड़ा ब्यास मैनेजमेंट बोर्ड पे अगर हो गया तो समझ लो हमारे पानी पर कब्जा भारत सरकार ने कर लिया।
is it their collective failure or collaboration?
अगर बात की जाए तो सीएम द्वारा Helicopter भेजा गया है राहत कार्यों के लिए।
Is it their collective failure or collaboration? You said that it's man-made disaster.
I think it's a collaboration, collective collaboration. Naturally, collective collaboration is there, so that's why they're
Sometimes it's a case of collective failure or collaboration.
Yeah, you can say ਕਿ No, 100% ਜਿਹੜਾ ਇਹ ਕੰਮ ਹੋਇਆ, ਇਹ ਕੇਂਦਰ ਸਰਕਾਰ ਨਾਲ ਭਗਵੰਤ ਸਿੰਘ ਮਾਨ ਮਿਲੇ ਨੇ।
I can't say what you are saying.
ਉਹਦਾ ਕਾਰਨ ਤੁਸੀਂ ਦੇਖਿਆ ਹੋਣਾ, ਜਦੋਂ ਪੰਜਾਬ ਦੀ ਵਿਧਾਨ ਸਭਾ ਚੰਡੀਗੜ੍ਹ ਦੇ ਵਿੱਚ ਹਰਿਆਣਾ ਨੂੰ ਵੱਖਰੀ ਵਿਧਾਨ ਸਭਾ ਦੇਣ ਦੀ ਗੱਲ ਕੀਤੀ, ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹੀਦਾ ਸੀ, ਤੁਸੀਂ ਕੌਣ ਹੁੰਦੇ ਇਹ ਸਾਡੇ ਇੱਥੇ ਵੱਖਰੀ ਦੇਣ, ਕਿਉਂਕਿ ਚੰਡੀਗੜ੍ਹ ਦਾ ਅੱਜ ਵੀ ਡਿਸਪਿਊਟ ਹੈ, ਅਸੀਂ ਮੰਗ ਕਰਦੇ ਹਾਂ ਚੰਡੀਗੜ੍ਹ ਦੀ। ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਠੀਕ ਹੈ, ਧੰਨਵਾਦ ਹੈ, ਪਰ ਸਾਨੂੰ ਵੀ ਵੱਖਰੀ ਇੱਕ ਵਿਧਾਨ ਸਭਾ ਸਾਨੂੰ ਵੀ ਦੇਣੀ ਚਾਹੀਦੀ ਹੈ। ਸੋ ਇੱਥੋਂ ਪਤਾ ਲੱਗਦਾ ਹੈ ਕਲੈਕਟਿਵ ਐਫਰਟਸ ਹੈਗਾ ਜਿਹੜਾ ਕਿ ਸੀਆਈਐਸਐਫ ਜਾਣਨਾ ਮਾਨ ਸਾਹਿਬ ਜੇ ਕਲੈਕਟਿਵ ਨਹੀਂ ਹੈ ਤੇ ਮਾਨ ਸਾਹਿਬ ਜਿਵੇਂ ਬੀਐਮਬੀ ਤੇ ਜਾ ਕੇ ਲੀਵਰ ਚੱਕਦਾ ਸੀ, ਪੰਜਾਬ ਦਾ ਮੁੱਖ ਮੰਤਰੀ ਹੈ, ਜਾ ਕੇ ਖੜ ਜੇ ਵੀ ਆ ਪੰਜਾਬ ਦੀ ਪੁਲਿਸ ਖੜੀ ਹੈ ਇੱਥੇ, ਸੀਆਈਐਸਐਫ ਨਹੀਂ ਲੱਗਣ ਦੇਊਗਾ।
ਇੱਕ ਜਿਹੜੀ ਤੁਸੀਂ ਕਹੀ ਵੀ ਇਨਫਾਈਟਿੰਗ ਹੈ, ਨਹੀਂ, ਚਲੋ ਵੀ ਜਿਹੜਾ ਇੰਪ੍ਰੈਸ਼ਨ ਦੇ ਰਹੇ ਮੀਡੀਆ ਵਾਲੇ, but these are the Congress leaders who are giving interviews.
ਮੈਂ ਕਿਹਾ ਹੀ ਨਹੀਂ ਭਾਈ।
For instance, Kulbir Zira gave it, ਉਹ ਆਪਣੇ ਲੁਧਿਆਣੇ ਵਾਲੇ ਦਿੰਦੇ ਰਹੇ ਆ। ਉਹ ਅਸੀਂ ਮੀਡੀਆ ਦਾ ਚਾਹੀਦਾ easy punching bag, that's fine.
ਸਰ, ਨਾਲ ਨਾਲ No, that you are exactly right. ਪਰ ਮੈਂ ਇਹ ਕਹਿਣਾ ਕਿ ਮਾੜੇ ਮੋਟੇ ਮਨ ਮੁਟਾਵ ਤਾਂ ਘਰ ਵਾਲੀ ਤੇ ਘਰ ਵਾਲੇ ਚ ਵੀ ਰਹਿੰਦੇ, ਪਰ Unanimously ਫੈਸਲਾ ਹੈ ਕਿ ਹੁਣ ਪੰਜਾਬ ਦੀ ਲੜਾਈ ਲੜਨੀ ਹੈ ਸਭ ਲੋਕਾਂ ਨੇ ਆਪਦੇ ਨਿੱਜੀ ਸਵਾਰਥ
ਪਰ ਤੁਸੀਂ ਘਰ ਵਾਲਾ ਘਰ ਵਾਲੀ ਨਹੀਂ ਨਾ ਹੈਗੇ, it's a political party.
ਨਹੀਂ, ਏਦਾਂ ਲੱਗ ਰਿਹਾ ਕਿ ਫੈਸਲਾ ਇੰਪੋਜ਼ ਕੀਤਾ ਗਿਆ ਹੈ।
ਛੱਡ ਕੇ। ਕੋਈ ਨਹੀਂ ਦੋਸਤੋ, ਨਹੀਂ ਦੀਪ ਕਮਲ ਜੀ, ਫੈਸਲਾ ਤਾਂ ਆਪਦੇ ਬੱਚੇ ਤੇ ਨਹੀਂ ਇੰਪੋਜ਼ ਕੀਤਾ ਜਾ ਸਕਦਾ।
ਦਿਲੋਂ ਦਿਲੋਂ ਹਾਲੇ।
ਇਹ ਤਾਂ ਘਾਗ ਲੀਡਰ ਹੈ ਸਾਰੇ।
ਨਹੀਂ, ਬੱਚਿਆਂ ਤੇ ਨਹੀਂ ਕੀਤਾ ਜਾ ਸਕਦਾ, ਲੀਡਰਾਂ ਤੇ ਕੀਤਾ ਜਾ।
ਅਸੀਂ ਫੈਸਲਾ ਇੰਪੋਜ਼ ਨਹੀਂ ਕੀਤਾ ਤੇ ਦਿਲੋਂ ਰਹਿ ਕੇ। ਹੁਣ ਤੁਸੀਂ, ਮੈਂ ਤੁਹਾਨੂੰ ਆਪ ਕਿਹਾ ਹੈ ਕਿ ਮੈਨੂੰ ਕੋਈ ਸੀਐਮ ਕਵੇ ਵੀ, ਮੈਂ ਤਦ ਵੀ ਨਹੀਂ ਬਣਨਾ ਚਾਹੁੰਦਾ, ਨਾਟ ਇਵਨ ਅ ਮਿਨਿਸਟਰ। ਮੇਰੀ ਮਨ ਦੀ ਇੱਛਾ ਹੈ ਕਿ ਕਾਂਗਰਸ ਦਾ ਰਾਜ ਆਵੇ ਤੇ ਲੋਕ ਕਹਿਣ, ਯਾਰ, ਕਾਂਗਰਸ ਅੱਜ ਸਰਕਾਰ 'ਚ ਹੈ।
अच्छा वड़िंग,
18 ਲੋਕ ਕੋਈ ਹੋਰ ਮਿਨਿਸਟਰ ਬਣਨ, ਅਸੀਂ ਆਪਦੇ ਪ੍ਰਧਾਨਗੀ ਕਰੀਏ।
ਅੱਛਾ, ਮਾਧੋਪੁਰ ਦੇ ਜਿਹੜੇ ਗੇਟ ਦੇ ਲਈ ਤੁਸੀਂ ਗੱਲ ਕੀਤੀ ਕਿ ਸਾਬਕਾ ਇੰਜੀਨੀਅਰ ਨੇ ਖੁਲਾਸਾ ਕੀਤਾ, ਉਸ ਬਾਰੇ ਦੱਸ ਦਿਓ ਜਰਾ।
अच्छा वड़िंग साहब, सीएम साहब,
ਮੈਂ ਕਿਹਾ ਕਿ ਉੱਥੇ ਸਾਡਾ ਆਈਆਰਐਸ ਹਰਦੀਪ ਸਿੰਘ ਕਿੰਗਰਾ ਗਿਆ ਸੀ ਅੱਜ ਤੋਂ ਥੋੜੇ ਦਿਨ ਪਹਿਲਾਂ।
ਜੀ।
ਉਹਨੇ ਇੰਜੀਨੀਅਰ ਨਾਲ ਗੱਲ ਕੀਤੀ ਵੀ ਪਾਣੀ ਦਾ ਯਾਰ ਤੁਹਾਨੂੰ ਛੱਡਣਾ ਚਾਹੀਦਾ। ਉਹ ਕਹਿੰਦਾ ਵੀ ਪਾਣੀ ਦੋ ਟਰਬਾਈਨਾਂ ਚੱਲ ਰਹੀਆਂ ਸੀ। ਉਹ ਕਹਿੰਦਾ ਖੇਤਾਂ 'ਚ ਲੋੜ ਨਹੀਂ। ਉਹਨੇ ਕਿਹਾ ਸਤਲੁਜ ਦਰਿਆ 'ਚ ਪਾ ਕੇ ਤੁਸੀਂ ਪਾਕਿਸਤਾਨ ਨੂੰ ਛੱਡ ਸਕਦੇ ਹੋ, ਖਾਲੀ ਕਰੋ ਆਪਦਾ ਡੈਮ। ਲੇਕਿਨ ਇਹਦੇ ਤੇ ਕੋਈ ਧਿਆਨ ਨਹੀਂ ਦਿੱਤਾ ਗਿਆ। ਤੇ ਫਲੱਡ ਗੇਟ ਤਾਂ ਚੱਕਣੇ ਪੈਣੇ ਜਿੱਥੋਂ ਪਾਣੀ ਮਗਰੋਂ ਫਲੋ ਹੋ ਰਿਹਾ, ਨਹੀਂ ਤਾਂ ਡੈਮ ਟੁੱਟ ਜਾਣਾ।
ਕੀ ਲੱਗਦਾ ਕਿਉਂ ਨਹੀਂ ਦਿੱਤਾ ਗਿਆ?
ਨਲਾਇਕੀ। ਪਾਣੀ ਕਿਉਂ ਆਉਂਦਾ ਹੈ ਸਾਡੇ ਪਿੰਡਾਂ 'ਚ, ਉਧਰ ਮੁਕਤਸਰ ਵਾਲੇ ਜਾਂ ਇੱਧਰ? ਕਿਉਂਕਿ ਡਰੇਨੇਜ ਦੀ ਸਫਾਈ ਨਹੀਂ ਹੁੰਦੀ, ਸਮੇਂ ਸਿਰ ਪੈਸਾ ਨਹੀਂ ਦਿੱਤਾ ਜਾਂਦਾ। ਉਹੀ ਡਰੇਨ ਹੈ ਜਿਨ੍ਹਾਂ ਨੇ ਪਾਣੀ ਖਿੱਚਣਾ, ਉਹਨਾਂ ਦੀ ਸਫਾਈ ਨਹੀਂ ਕੀਤੀ ਜਾਂਦੀ, ਇਸ ਕਰਕੇ ਉਹ ਪਾਣੀ।
ਪਰ ਕਿਸਾਨ ਤਾਂ ਕਹਿ ਰਹੇ ਪਿਛਲੇ 60 ਸਾਲ ਤੋਂ ਅਸੀਂ ਕਹਿੰਦੇ ਆ, ਤੁਹਾਡੀ ਵੀ ਸਰਕਾਰਾਂ ਰਹੀਆਂ, ਕਿਉਂ ਨਹੀਂ ਪੱਕਾ ਹੱਲ ਹੁੰਦਾ?
ਬਿਲਕੁਲ, ਤੁਸੀਂ ਪੜ੍ਹਿਆ ਹੋਣਾ ਇੱਕ ਵਾਰ ਜਿਹੜਾ ਇਰੀਗੇਸ਼ਨ ਮਿਨਿਸਟਰ ਹੈ ਜਿਹੜੇ ਲਹਿਰੇ ਤੋਂ, ਉਹਨਾਂ ਦੀ ਵੀਡੀਓ ਅਪਲੋਡ ਕਰ ਰਹੀ ਹੈ ਕਿ ਅਸੀਂ ਐਸਾ ਪ੍ਰਬੰਧ ਕਰ ਦਿਆਂਗੇ, ਕਿਉਂਕਿ ਇਹ ਤਾਂ ਤੀਜਾ ਸਾਲ ਹੋ ਗਿਆ ਲਗਾਤਾਰ ਰੋਜ਼ਾਨਾ ਇਹ ਫਲੱਡਸ ਆਉਂਦੇ ਆ।
ਹਾਂਜੀ
ਮੁਰਗੀ ਤੇ ਅੰਡੇ ਦਾ ਮੁਆਵਜ਼ਾ ਦੇਣ ਦੀ ਗੱਲ ਕਰਦੇ ਆ ਮੁੱਖ ਮੰਤਰੀ ਸਾਹਿਬ, ਤੇ ਮੁਆਵਜ਼ਾ ਤਾਂ ਕਿਸੇ ਦੀ ਜ਼ਮੀਨ ਦਾ ਨਹੀਂ ਦਿੱਤਾ। ਸੋ ਇਹਦਾ ਹੱਲ ਬਿਲਕੁਲ, ਸਾਡੀ ਸਰਕਾਰ ਵੇਲੇ ਵੀ ਪਾਣੀ ਇਸ ਤਰ੍ਹਾਂ ਫਲੱਡ ਆਉਂਦਾ ਸੀਗਾ, ਲੇਕਿਨ ਬਹੁਤ ਘੱਟ ਨੁਕਸਾਨ ਹੁੰਦਾ ਸੀ।
ਜੀ।
ਹੁਣ ਤਾਂ ਪੂਰਾ ਪੰਜਾਬ ਫਲੱਡ ਨੇ ਘਿਰ ਲਿਆ।
अच्छा सीएम साहब ने हेलीकॉप्टर अपना भेजा राहत कार्य के लिए और चेन्नई का दौरा भी करके आए हैं।
ਹਾਂ, ਉਹਦੇ ਨਾਲ ਕੀ ਰਾਹਤ ਕਰੀ? ਹੈਲੀਕਾਪਟਰ ਦਾ ਪੰਜ ਸਵਾਰੀਆਂ ਬਹਿੰਦੀਆਂ ਤੇ ਇਦੂੰ ਵੱਧ ਸਮਾਨ ਟਿਕਾਤਾ ਤਾਂ ਡਿੱਗ ਪਏਗਾ। ਉਹਦੇ ਨਾਲ ਕਿਹੜੀ ਰਾਹਤ ਆ ਜਾਏਗੀ? ਇਹ ਤਾਂ ਇੱਕ ਡਰਾਮਾ ਹੈ, ਡਰਾਮਾ ਹੈ ਸੀਐਮ ਸਾਹਿਬ ਨੇ ਕੀਤਾ ਵੀ ਮੈਂ ਆਪਦਾ ਹੈਲੀਕਾਪਟਰ ਲਾ 10 ਦਿਨ ਹੈਲੀਕਾਪਟਰ ਸੇਵਾ ਕਰੂਗਾ, ਮੀਡੀਆ ਵਿੱਚ ਚਲਾ ਦੇਣਗੇ, ਬੜੀ ਸੇਵਾ ਕੀਤੀ।
ਰਾਜਾ ਜੀ,
ਇੱਕ ਹੈਲੀਕਾਪਟਰ ਨਾਲ ਨਹੀਂ ਬਣਨਾ।
ਨਹੀਂ, ਇੱਕ ਜਿੱਦਾਂ ਬਰਗਰ
ਤੁਸੀਂ ਇੱਕ ਦਾਅਵਾ ਕੀਤਾ ਕਿ ਮੈਂ ਸੀਐਮ ਦਾ ਕੈਂਡੀਡੇਟ ਨਹੀਂ ਹੈਗਾ, ਨਾ ਮੈਂ ਬਣਾਂਗਾ, ਠੀਕ ਹੈ, ਬਾਕੀ ਲੀਡਰਸ਼ਿਪ ਦੇ ਨਾਲ ਮੈਂ ਚੱਲ ਕੇ ਇਲੈਕਸ਼ਨ ਲੜਾਂਗੇ, ਚਲਾਵਾਂਗੇ।
ਕੱਟ ਮਾਰ ਲਾ, ਕੱਟ ਮਾਰ,
ਕਿਆ ਜਿਹੜਾ ਸਮਝੌਤਾ ਹੈ, ਉਹ ਸੀਐਮ ਦਾ ਕੋਈ ਚਿਹਰਾ ਫਾਈਨਲ ਹੋਇਆ ਕਿ ਕੌਣ ਬਣੇਗਾ ਜਾਂ ਕਿਸੇ ਦੀ?
ਕੱਟ ਮਾਰ ਲਾ।
ਪਹਿਲਾਂ ਸੁਣ ਲਓ ਮੇਰੀ ਗੱਲ ਚੋਪੜਾ ਜੀ, ਤੁਸੀਂ ਤਾਂ ਪੁਰਾਣੇ ਵਰਿਸ਼ਠ ਬੰਦੇ ਹੋ।
ਹਾਂਜੀ।
ਕਾਂਗਰਸ ਪਾਰਟੀ ਦਾ ਅਧਿਕਾਰ ਹੈ, ਰਾਹੁਲ ਗਾਂਧੀ ਦਾ ਅਧਿਕਾਰ ਹੈ, ਖੜਗੇ ਸਾਹਿਬ ਦਾ ਅਧਿਕਾਰ ਹੈ ਤੇ ਰਾਜੇ ਵੜਿੰਗ ਦਾ ਅਧਿਕਾਰ ਖੇਤਰ ਹੀ ਨਹੀਂ ਹੈ।
ਨਹੀਂ, ਉਸ ਮੀਟਿੰਗ ਵਿੱਚ ਸਮਝੌਤਾ ਕੋਈ?
ਉਹ ਮੈਂ ਨੋ ਨੋ
ਨਹੀਂ, ਪਰ ਤੁਸੀਂ ਇਹ ਕਹਿਣਾ ਮੈਂ ਰੇਸ 'ਚ ਨਹੀਂ ਆ। Someone has
ਨੋ ਨੋ, ਮੈਂ ਤਾਂ ਪਬਲਿਕ ਚ ਕਹੀ ਜਾਂਦਾ, ਆਮ ਨਾਟ ਇਨ ਰੇਸ।
ਨਹੀਂ, ਰੇਸ ਚ ਕੌਣ ਹੈ, ਇਹ ਤਾਂ ਦੱਸ ਦਿਓ।
ਮੈਨੂੰ ਲੱਗਦਾ ਕਿ ਸੀਐਮ ਦੀ ਰੇਸ ਸਾਡਾ ਕੋਈ ਅੱਜ ਤੱਕ ਜਿਹੜਾ ਹੈਗੇ ਕੈਂਡੀਡੇਟ ਬਣਾਏ ਹੈ ਮੀਡੀਆ ਦੁਆਰਾ, ਉਹ
Media is easiest punching bag.
media ਦੁਆਰਾ ਕਿਉਂ ਜੀ?
ਸਾਡੇ ਕਿਸੇ ਦਾ, ਤੁਸੀਂ ਮੈਨੂੰ ਇੱਕ ਬੰਦੇ ਦਾ ਦੱਸ ਦਿਓ, ਸਾਡੇ ਕਿਸੇ ਦਾ ਚੰਨੀ ਸਾਹਿਬ ਨੇ ਕਿਹਾ ਹੋਵੇ ਮੈਂ ਤਾਂ ਅਗਲਾ ਮੁੱਖ ਮੰਤਰੀ ਬਣੂੰਗਾ।
ਸਰ, ਲੇਕਿਨ ਤੁਹਾਡੇ ਨੇਤਾ ਤਾਂ ਇਹ ਕਹਿ ਰਹੇ ਹੈਗੇ ਨਾ ਹਰ ਜਗ੍ਹਾ ਜਾ ਕੇ ਸਾਡੀ ਸਰਕਾਰ।
ਮੈਂ ਨਾ ਨਾ ਨਾ, ਇੱਕ ਮਿੰਟ, ਮੈਂ ਕੀ ਕਿਹਾ? ਕਦੇ ਨਾ ਕਦੇ ਜ਼ਿੰਦਗੀ 'ਚ, ਮੈਂ ਕਿਹਾ ਕਦੇ ਨਾ ਕਦੇ ਜ਼ਿੰਦਗੀ 'ਚ, 20 ਸਾਲਾਂ ਨੂੰ, 25 ਨੂੰ।
Has Mr. Bajwa not been implying it? Has Mr. Bajwa not been implying it in his interviews?
ਲੋ ਬਾਜਵਾ ਸਾਹਿਬ ਨੇ ਕਿਦੋਂ ਕਿਹਾ?
In those many words?
ਤੁਸੀਂ ਆ ਹੁਣੇ ਮੁਕੇਰੀਆਂ ਰੈਲੀ ਸੀ, ਉਹਨਾਂ ਨੇ ਕਿਹਾ ਕੋਈ ਬਣ ਜਾਏ ਸੀ, ਉਹਨਾਂ ਨੇ ਕਿਹਾ ਕੋਈ ਬਣ ਜਾਏ।
No, this is the effect of,
ਨਾ ਚੰਨੀ ਸਾਹਿਬ ਨੇ ਕਿਹਾ, ਨਾ ਬਾਜਵਾ ਸਾਹਿਬ ਨੇ।
no, it's post meeting effect.
ਲੇਕਿਨ Channi ਸਾਹਿਬ ਦਾ ਲੁਧਿਆਣੇ ਦੇ ਵਿੱਚ ਜਦੋਂ ਉਹਨਾਂ ਨੇ ਕਿਸਾਨਾਂ ਸਪੀਚ ਦਿੱਤੀ, ਉਹ ਕਹਿ ਰਹੇ ਸਾਡੀ ਸਰਕਾਰ ਆਉਣ ਦਿਓ ਤੇ ਮੈਂ ਜਿਹੜਾ ਉਹਦੇ ਚੂਹੇ ਛੱਡਾਂਗਾ ਜਾਂ ਉੱਪਰ।
ਇਹਦਾ ਮਤਲਬ ਇਹ ਤਾਂ ਨਹੀਂ ਕਿ ਕਿਸੇ ਨੇ ਕਿਹਾ ਮੈਂ ਸੀਐਮ ਬਣਾਂਗਾ। ਹੁਣ ਮੈਂ ਤੁਹਾਨੂੰ ਬਾਬਾ ਜੀ, ਲਾਡੀ ਜੀ ਕਹਿਣ ਸਾਡੀ ਸਰਕਾਰ ਆਉਣ ਦਿਓ, ਫਿਰ ਇਹਨਾਂ ਨਾਲ ਹਿਸਾਬ ਕਿਤਾਬ ਕਰਾਂਗੇ। ਇਹਦਾ ਮਤਲਬ ਤੁਸੀਂ ਕਹੋਗੇ ਬਾਬਾ ਜੀ ਤੇ ਤਾਂ ਮੰਤਰੀ ਵਾਲੀ ਗੱਲ ਪੱਕੀ ਕਰਕੇ ਜਾਂ ਮੁੱਖ ਮੰਤਰੀ ਵਾਲੀ। That doesn't ਮੀਨ ਕਿ that Channi said ਕਿ ਮੈਂ
ਚਲੋ, ਤੁਹਾਡੀ ਚੁਆਇਸ ਕੀ ਹੈ ਸੀਐਮ ਦੀ, ਇਹ ਤਾਂ ਦੱਸ ਦਿਓ।
ਮੇਰੀ ਸੁਣੋ, ਮੇਰੀ ਚੁਆਇਸ ਨਾਲ ਕੁਝ ਨਹੀਂ ਹੁੰਦਾ। ਚੁਆਇਸ ਕਾਂਗਰਸ ਪਾਰਟੀ ਦੀ, ਰਾਹੁਲ ਗਾਂਧੀ ਦੀ ਤੇ ਖੜਗੇ ਸਾਹਿਬ ਤੇ ਸੋਨੀਆ ਗਾਂਧੀ ਦੀ ਹੋਣੀ ਚਾਹੀਦੀ ਹੈ। ਮੇਰੀ ਚੁਆਇਸ ਨਾਲ ਕੀ ਫਰਕ?
ਨਹੀਂ, ਤੁਸੀਂ ਪ੍ਰਧਾਨ ਹੋ, ਤੁਹਾਨੂੰ ਇੰਨਾ ਤਾਂ ਹੋਏਗਾ ਕੌਣ ਲਾਇਬਲ ਆ। ਅੱਛਾ।
ਬਗੈਰ ਸੀਐਮ ਦੇ ਚਿਹਰੇ ਤੋਂ ਲੜੇਗੀ ਕਾਂਗਰਸ?
That no, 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 even I will not, ਇਹ ਮੇਰਾ ਕੰਮ ਨਹੀਂ ਹੈ ਜੀ। How can I decide that ਕਿ ਸੀਐਮ ਦਾ ਚਿਹਰਾ? ਇਹ ਤਾਂ ਦਿੱਲੀ ਹੁਕਮਰਾਨ ਨੇ ਦੇਖਣਾ। ਹਿਮਾਚਲ 'ਚ ਕੋਈ ਸੀਐਮ ਚਿਹਰਾ ਨਹੀਂ ਡਿਕਲੇਅਰ ਕੀਤਾ, ਪੰਜਾਬ 'ਚ ਚੰਨੀ ਸਾਹਿਬ ਨੇ ਕੀਤਾ ਸੀ, ਛੱਤੀਸਗੜ੍ਹ 'ਚ ਨਹੀਂ ਕੀਤਾ, ਰਾਜਸਥਾਨ 'ਚ ਨਹੀਂ ਕੀਤਾ, ਮਹਾਰਾਸ਼ਟਰ 'ਚ ਨਹੀਂ ਕੀਤਾ, ਪਰ ਚੰਨੀ ਸਾਹਿਬ ਨੂੰ ਜਦੋਂ ਪੰਜਾਬ ਹੋਇਆ ਸੀ ਉਦੋਂ ਮੇਰੇ ਕਹਿਣ ਦਾ ਮਤਲਬ ਇਹ ਹਾਈ ਕਮਾਂਡ ਨੇ ਦੇਖਣਾ ਵੀ ਅਨਾਉਂਸ ਕਿਸੇ ਨੇ।
ਲੇਕਿਨ